ਜੱਗ ਆਖਦਾ ਏ, ਮੈਨੂੰ ਵੀ ਯਕੀਨ ਏ, ਤੂੰ ਸਭ ਤੋਂ ਹਸੀਨ ਏ, ਤੂੰ ਸਭ ਤੋਂ ਹਸੀਨ ਏ। ਓ ਅਰਜਨ ਇਤਿਹਾਸ ਸੁਣਾਵੇ ਨਾਲੇ ਬਣਾ ਕੇ ਜਾਊਗਾ। ਤੇ ਉਹੀ ਗੱਲ ਹੋ ਗਈ ਜਿਹੜੇ ਜਿਹਦਾ ਡਰ ਸੀ। ਬਾਅਦ ਚ, ਬਾਅਦ ਚ, ਬਾਅਦ ਚ। ਅੱਛਾ ਚੱਲ ਠੀਕ ਹੈ, ਠੀਕ ਹੈ, ਠੀਕ ਹੈ, ਸੌਰੀ ਸੌਰੀ ਸੌਰੀ।
ਅੰਮਾ ਹੋਵੇ ਕਿਤੇ ਆਖੋ ਜਿਉ ਬੁੱਧਰੀ ਦੀ ਜਿਉ ਨਾ ਮੇਰਾ ਬੁੱਧਰੀ, ਜਿਉ ਨਾ ਮੇਰਾ ਪੁੱਤਰ, ਜਿਉ ਨਾ ਮੇਰਾ ਪੁੱਤਰੀ, ਜਿਉ ਨਾ।
ਹਾਏ ਸਾਰਾ ਜੱਗ ਆਖਦਾ ਏ, ਮੈਨੂੰ ਵੀ ਯਕੀਨ ਏ, ਤੂੰ ਸਭ ਤੋਂ ਹਸੀਨ ਏ, ਤੂੰ ਸਭ ਤੋਂ ਹਸੀਨ ਏ, ਤੂੰ ਸਭ ਤੋਂ ਹਸੀਨ ਏ।
ਚਲੋ।
ਆ ਦੇਖੋ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਨਵਾਂ ਦਿਨ, ਨਵੀਂ ਸ਼ੁਰੂਆਤ। ਤੇ ਸ਼ੁਰੂਆਤ ਭਾਵੇਂ ਰਾਤ ਨੂੰ ਕਰੋ ਤੇ ਭਾਵੇਂ ਸਵੇਰੇ ਕਰੋ, ਸ਼ੁਰੂਆਤ ਤੇ ਸ਼ੁਰੂਆਤ ਹੀ ਹੁੰਦੀ ਹੈ ਨਾ Vlog ਦੀ। ਚਲੋ ਸ਼ੁਰੂਆਤ ਕਰ ਰਹੇ ਹਾਂ ਆਪਾਂ। ਤੇ ਵੈਸੇ ਤੇ ਸ਼ੁਰੂਆਤ ਮੈਂ ਵਧੀਆ ਤਰੀਕੇ ਨਾਲ ਕਰ ਰਿਹਾ ਸੀ, ਪਰ ਅਚਾਨਕ ਹੁਣ ਫਿਰ ਮੇਰੇ ਦਿਮਾਗ 'ਚ ਆਇਆ ਵੀ ਬਹੁਤ ਮਾੜੀ ਘਟਨਾ ਹੋ ਗਈ ਹੈ ਨਾ ਆਪਣੇ ਪੰਜਾਬ 'ਚ। ਫਿਰ ਤੁਹਾਨੂੰ ਪਤਾ ਲੱਗ ਹੀ ਗਿਆ ਸਾਰਿਆਂ ਨੂੰ ਬਈ ਰਾਜਵੀਰ ਜਵੰਦਾ, ਜਿਹਦੇ ਵਾਸਤੇ ਇੰਨੀਆਂ ਅਰਦਾਸਾਂ ਲੋਕਾਂ ਨੇ, ਇੰਨਾ ਕੁਛ ਕੀਤਾ ਯਾਰ। ਸਵੇਰੇ ਸਵੇਰੇ ਹੀ ਮਤਲਬ ਮੈਂ ਜਾ ਕੇ ਕੰਮ 'ਤੇ ਬੈਠਾ ਤੇ ਪਤਾ ਲੱਗਿਆ ਵੀ ਆਹ ਕੰਮ ਹੋ ਗਿਆ, ਨਾਲ ਹੀ ਮੂਡ ਖਰਾਬ ਹੋ ਗਿਆ, ਸਾਰਾ ਦਿਨ ਹੋ ਗਿਆ ਮੂਡ ਖਰਾਬ ਹੈ ਯਾਰ।
ਹੂੰ
ਇੰਨਾ ਹੈ ਨਾ ਜਵਾਨ ਬੰਦਾ, ਜਵਾਨ ਪੰਜਾਬ ਦਾ ਪੁੱਤ, ਕਿਸੇ ਮਾਂ ਦਾ ਪੁੱਤ ਚਲਾ ਗਿਆ ਦੁਨੀਆ ਤੋਂ, ਉਹ ਵੀ ਉਹ ਵੀ ਕਿਸੇ ਦੀ ਵਜ੍ਹਾ ਕਰਕੇ, ਕਿਸੇ ਕੁਛ ਗਲਤੀਆਂ ਕਰਕੇ ਹੈ ਨਾ, ਪ੍ਰਸ਼ਾਸਨ ਦੀ ਗਲਤੀ ਕਹਿ ਲਓ, ਜਿਹਦੀ ਮਰਜ਼ੀ ਕਹਿ ਲਓ, ਵੀ ਇਹ ਗਊਆਂ ਜਿਹੜੀਆਂ ਝੋਟੇ ਗਊਆਂ ਆਪਸ 'ਚ ਲੜਦੇ ਨੇ, ਰਾਹਾਂ ਦੇ ਵਿੱਚ ਖੜ੍ਹੇ ਨੇ। ਕਿਉਂਕਿ ਅਸੀਂ ਵੀ ਜਦੋਂ ਜਾਂਦੇ ਹਾਂ ਨਾ ਆਫਿਸ ਮਨਪ੍ਰੀਤ,
ਹੂੰ
ਬਹੁਤ ਡਰ ਲੱਗਦਾ, ਕਈ ਵਾਰੀ ਲੜਦੇ ਹੁੰਦੇ ਨਾ ਸਾਹਮਣੇ, ਪਿੱਛੇ ਹੀ ਰੁਕ ਜਾਈਦਾ ਹੈਂ, ਅਤੇ ਕਈ ਵਾਰੀ ਕੋਲੋਂ ਲੰਘਣਾ ਵੀ ਪੈ ਜਾਂਦਾ ਹੁੰਦਾ ਅਤੇ ਜ਼ਰੂਰੀ ਹੁੰਦਾ ਜਾਣਾ ਹੈ ਨਾ। ਅਤੇ ਬਹੁਤ ਜ਼ਿਆਦਾ ਯਾਰ ਮੰਦਭਾਗੀ ਇਹ ਘਟਨਾ ਹੋਈ, ਇਹਨੂੰ ਮੰਦਭਾਗੀ ਘਟਨਾ ਕਵਾਂਗੇ ਅਗਰ, ਬਹੁਤ ਜ਼ਿਆਦਾ ਘਟੀਆ ਕੰਮ ਹੋਇਆ ਬਹੁਤ ਜ਼ਿਆਦਾ ਦੁਨੀਆ ਪੰਜਾਬ ਦੇ ਨਾਲ।
ਸਹੀ ਗੱਲ ਹੈ। ਇਸ ਚੀਜ਼ ਦਾ ਕੋਈ ਜ਼ਿਕਰ ਹੀ ਨਹੀਂ ਕਰ ਰਿਹਾ ਉਹਦੇ ਵਿੱਚ। ਮੈਂ ਟੀਵੀ ਉਹਦੇ ਵਿੱਚ ਵੇਖਦੀ ਆ ਨਿਊਜ਼ ਪੇਪਰ 'ਚ।
ਕਰ ਰਹੇ ਨੇ ਜ਼ਿਕਰ, ਕਰ ਰਹੇ ਨੇ, ਕਰਨ ਵਾਲੇ ਕਰ ਰਹੇ ਨੇ, ਇੱਦਾਂ ਦੀ ਗੱਲ ਨਹੀਂ ਹੈਗੀ। ਪਰ ਸਹੀ ਗੱਲ ਹੈ, ਜੇ ਕੋਈ ਸੁਣਦਾ ਤਾਂ ਇਹਨਾਂ ਦਾ ਕੋਈ ਹੱਲ ਕਰੋ। ਜਾਨਵਰ ਜਿੰਨੇ ਵੀ ਨੇ, ਭਾਵੇਂ ਕੁੱਤੇ ਨੇ ਅਤੇ ਭਾਵੇਂ ਗਊਆਂ ਨੇ, ਭਾਵੇਂ ਕਿਸੇ, ਇਹਨਾਂ ਦੀ ਜਗ੍ਹਾ ਸੜਕਾਂ 'ਤੇ ਨਹੀਂ ਹੈਗੀ, ਇਹਨਾਂ ਦੀ ਥਾਵਾਂ ਨੇ ਗਊਸ਼ਾਲਾ ਦੇ ਵਿੱਚ ਅਤੇ ਕੁੱਤਿਆਂ ਦੀਆਂ ਜਿਹੜੀਆਂ ਉਹ ਉੱਥੇ ਐਨ ਜੀ ਓ ਦੇ ਵਿੱਚ ਇਹਨਾਂ ਨੂੰ ਰਹਿਣਾ ਚਾਹੀਦਾ, ਨਾ ਕਿ ਇਹ ਸੜਕਾਂ 'ਤੇ ਅਵਾਰਾ ਘੁੰਮਣੇ ਚਾਹੀਦੇ। ਉਹਨਾਂ ਦੀ ਵੀ ਜਾਨ ਨੂੰ ਖਤਰਾ ਹੈ ਨਾ, ਅਤੇ ਬੰਦਿਆਂ ਦੀ ਜਾਨ ਤਾਂ ਲੈ ਹੀ ਰਹੇ ਨੇ।
ਹੂੰ
ਅਤੇ ਬਹੁਤ ਜ਼ਿਆਦਾ ਯਾਨੀ ਕਿ ਮਨ ਦੁਖਦਾ, ਬਹੁਤ ਜ਼ਿਆਦਾ ਮਨ ਦੁਖਿਆ ਅੱਜ ਤਾਂ ਯਾਰ, ਉਹ ਬਹੁਤ ਜ਼ਿਆਦਾ ਮਾੜਾ ਹੋ ਗਿਆ ਕੰਮ। ਅਤੇ ਬਾਕੀ ਚਲੋ ਹੁਣ ਅਰਦਾਸ ਕਰਦੇ ਆ ਵੀ ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ, ਹੈ ਨਾ, ਉਹਨੂੰ ਜਿੱਥੇ ਵੀ ਹੋਵੇ। ਤੇ ਬਸ ਅੱਗੇ ਵਾਸਤੇ ਹੁਣ ਇਹ ਕੰਮ ਹੋ ਜਾਵੇ ਤੇ ਬਾਕੀ ਜੋ ਪਰਮਾਤਮਾ ਦੇ ਹੱਥ ਹੈ ਸਾਰਾ, ਹੈ ਨਾ, ਉਹਦੇ ਹੱਥ ਵਾਸਤੇ ਕੀ ਹੋਣਾ ਕੀ ਨਹੀਂ। ਤੇ ਚਲੋ ਹੁਣ ਅੱਗੇ ਵੱਧਦੇ ਹਾਂ ਆਪਾਂ, ਕਿਉਂਕਿ ਚਲਦੇ ਦਾ ਨਾਮ ਹੀ ਗੱਡੀ ਹੈ, ਕਿਉਂਕਿ ਰੁਕ ਗਏ ਤਾਂ ਫਿਰ ਪਾਣੀ ਵੀ ਜਿਹੜੇ ਨੇ ਉਹ ਮੈਲੇ ਹੋ ਜਾਂਦੇ ਨੇ ਰੁਕ ਜੇ ਤਾਂ। ਤੇ ਕਾਕਾ ਰੋ ਪਿਆ ਮੈਨੂੰ ਲੱਗਦਾ, ਤੇ ਕਾਕਾ ਪਹਿਲਾਂ ਚੁੱਪ ਕਰਾਉਣਾ ਪੈਣਾ, ਫਿਰ ਆਪਾਂ ਤੁਹਾਨੂੰ ਜਾ ਜਾ
ਹਾਂ। ਲੱਗਦਾ ਲੈ ਆਏ ਨੇ ਮੰਮੀ ਡੈਡੀ।
ਤੇ ਚਾ ਫੜ ਯਾਰ ਫੜ।
ਫੜਿਓ।
ਕਾਕੇ ਨੇ ਸੱਟਿਆ ਪਾ ਅੱਧ ਮਾਰਿਆ ਨਾ ਗੰਦਾ।
ਹਾਂਜੀ, ਤੇ ਹੁਣ ਵੀਡੀਓ ਬਣਾਉਂਦੇ ਬਣਾਉਂਦੇ ਵਿੱਚ ਬਹੁਤ ਲੰਬੀ ਬਹੁਤ ਲੰਬੀ ਬ੍ਰੇਕ ਆ ਗਈ ਸੀ, ਤੇ ਉਹ ਬ੍ਰੇਕ ਤੁਹਾਨੂੰ ਪਤਾ ਹੀ ਮੇਰੀ ਝੋਲੀ 'ਚ ਪਈ ਹੋਈ ਹੈ। ਤੇ ਬ੍ਰੇਕ ਨੇ ਬਹੁਤ ਜ਼ਿਆਦਾ ਸਾਨੂੰ ਤੰਗ ਕਰ ਲਿਆ, ਕਿਉਂਕਿ ਸਾਰਾ ਦਿਨ ਇਹ ਕਹਿੰਦੇ ਨਹੀਂ ਉੱਠਦਾ, ਤੇ ਇਸ ਟਾਈਮ ਇਹ ਫਿਰ ਸਾਰੀ ਰਾਤ ਜਾਗਦਾ, ਸਵੇਰੇ ਚਾਰ ਵਜੇ ਪੰਜ ਵਜੇ ਤੱਕ ਇਹ ਜਾਗਦਾ ਰਹਿੰਦਾ, ਵਿੱਚ ਵਿੱਚ ਯਾਨੀ ਕਿ ਸੌਂਦਾ, ਫਿਰ ਉੱਠ ਜਾਂਦਾ, ਫਿਰ ਉੱਠ ਜਾਂਦਾ, ਫਿਰ ਸੋ ਜਾਂਦਾ, ਇੱਦਾਂ ਦਾ ਹਾਲ ਹੈ। ਤੇ ਹੁਣ ਸਾਨੂੰ ਨੀਂਦ ਆਉਣ ਲੱਗ ਪਈ, ਪਰ ਇਹਦੀਆਂ ਅੱਖਾਂ 'ਚ ਕੋਈ ਨੀਂਦ ਨਹੀਂ ਹੈਗੀ। ਉਹ ਜੁਗਨੂ, ਉਹ ਜੁਗਨੂ, ਤੂੰ ਸੋਣਾ ਕਿ ਐ ਵੇਖਿਓ ਹੁਣ, ਐ ਵੇਖਿਓ ਹੁਣ, ਐ ਵੇਖਿਓ ਖੇਡਦਾ ਪਿਆ ਜੁਗਨੂ। ਮੈਂ ਨਾ ਬਹੁਤ ਮੈਂ ਅਨਬਾਕਸਿੰਗ ਕਰਨੀ ਸੀ ਕਿਸੇ ਚੀਜ਼ ਦੀ, ਆਹ Parcel ਆਇਆ, ਠੀਕ ਹੈ, ਤੇ ਇਹ 'ਚ ਮੈਂ ਤੁਹਾਨੂੰ ਦਿਖਾਉਣਾ ਸੀ ਵੀ ਕੀ ਚੀਜ਼ ਹੈ, ਤੇ ਇਹਦੀ ਅਨਬਾਕਸਿੰਗ ਕਰਨੀ ਸੀ, ਤੇ ਪਰ ਹਾਂਜੀ ਕਰ ਲਈਏ ਬੁੱਕ ਅਨਬਾਕਸਿੰਗ ਫਾਈਨਲੀ।
ਕਰ ਲਓ ਕਰ ਲਓ।
ਚਲੋ ਫਾਈਨਲੀ ਪਿਆ ਆਰਾਮ ਨਾਲ ਵੈਸੇ, ਤੇ ਆਪਾਂ ਅਨਬਾਕਸਿੰਗ ਕਰਦੇ ਹਾਂ ਸਟਾਰਟ, ਤੇ ਤੁਹਾਨੂੰ ਮੈਂ ਦਿਖਾਣਾ ਇਹਦੇ 'ਚ ਕੀ ਹੈ। ਤੇ ਪਹਿਲਾਂ ਤਾਂ ਅਨਬਾਕਸਿੰਗ ਹੀ ਕਰ ਲਈਏ ਫਟਾਫਟ, ਹੈ ਨਾ। ਇਹ ਟੇਪਾਂ ਟੂਪਾਂ ਜਾਂ ਪਤਾ ਨਹੀਂ ਕਿੱਦਾਂ ਕਿੱਦਾਂ ਲਾਈਆਂ ਹੋਈਆਂ ਯਾਰ, ਐਡਰੈਸ ਵਗੈਰਾ ਲਿਖਿਆ ਹੋਇਆ ਨਾ ਇੱਥੇ, ਐਡਰੈਸ ਨਹੀਂ ਲਿਖਣਾ ਆਪਾਂ, ਤੇ ਸਿੱਧਾ ਹੀ ਓਪਨ ਕਰ ਲਿਆ ਆਪਾਂ। ਆਹ ਦੇਖੋ, ਤੇ ਆਹ ਲਓ ਜੀ ਫਾਈਨਲੀ। ਓਏ ਹੋਏ ਹੋਏ
ਹਾਂ।
ਹੋਏ ਹੋਏ ਹੋਏ,
ਇਹ ਕੀ ਏ?
ਚੱਕੋ ਜੀ, ਇਹ ਨੇ bookmark, ਬੁੱਕ ਮਾਰਕਸ। ਤੇ ਇਹ ਮੇਰੀ ਉਮੀਦ ਨਾਲੋਂ ਘੱਟ ਆਏ ਨੇ, ਇਹਦੇ ਦਸ ਸੀਗੇ ਯਾਰ, ਪਰ ਇਹ ਆਏ ਨੇ ਸਿਰਫ ਦਸ ਸੀ। ਮੈਂ ਦਸ ਮੰਗਾਏ ਸੀ ਤੇ ਇਹ ਤੇ ਪੰਜ ਹੀ ਨੇ ਯਾਰ, ਧੋਖਾ ਦਿੱਤਾ ਯਾਰ ਉਹਨਾਂ ਨੇ।
ਤੇ ਦਸ ਸੀਗੇ ਯਾਰ, ਆਹ ਤਾਂ ਕੰਮ ਗਲਤ ਹੋ ਗਿਆ ਮੇਰੇ ਨਾਲ।
ਪੰਜ ਨੇ।
ਪਹਿਲਾਂ ਦੱਸੋ ਤਾਂ ਸਹੀ, ਬਾਅਦ ਵਿੱਚ ਵੇਖ ਲਿਓ।
ਇਹਨਾਂ ਨੂੰ ਨਹੀਂ, ਇਹ ਵੀ ਨਾਲ ਦੱਸਣਾ ਨਾ ਵੀ ਪੰਜ ਮੰਗਾਏ, ਦਸ ਮੰਗਾਏ ਸੀ ਪਰ ਪੰਜ ਹੀ ਭੇਜੇ ਨੇ ਇਹਨਾਂ ਨੇ।
ਨਹੀਂ ਆਏ।
ਇਹ ਨੇ Arjan Dhillon ਦੇ Bookmarks, ਯਾਨੀ ਕਿ ਜਦੋਂ ਤੁਸੀਂ ਕਿਤਾਬ ਪੜ੍ਹਦੇ ਹੋ ਤਾਂ ਜਿੱਥੋਂ ਤੁਸੀਂ ਮੰਨ ਲਓ ਇੱਕ ਵਾਰੀ ਮੰਨ ਲਓ ਕਿਤਾਬ ਪੜ੍ਹ ਲਈ ਇੱਕ ਘੰਟਾ, ਤੇ ਉੱਥੇ ਤੁਸੀਂ ਇਹ ਨਿਸ਼ਾਨ ਇਹਨੂੰ ਇੱਦਾਂ ਵਿੱਚ ਫਸਾ ਸਕਦੇ ਹੋ।
ਹੈਂ।
ਹਾਂ, ਇਹ Bookmark ਨੇ ਤੇ ਜਿਹੜੇ ਮੇਨ ਮੇਨ ਚੀਜ਼ਾਂ ਨੇ ਜਿਹੜੀਆਂ ਉਹ 'ਚ ਤੁਸੀਂ ਪੜ੍ਹੀਆਂ ਨੇ, ਤੁਸੀਂ ਚਾਹੁੰਦੇ ਹੋ ਕਿ ਮੈਂ ਉਹ ਯਾਦ ਰੱਖੀ ਹੈ, ਰੱਖਾਂ ਹੈ ਨਾ, ਕਿ ਆਹ ਪੜ੍ਹਨੇ ਨੇ ਇੱਦਾਂ ਉੱਦਾਂ, ਮੇਨ ਮੇਨ ਉਹਨਾਂ 'ਤੇ ਲਾ ਦੇਣੇ ਨੇ Bookmark. ਠੀਕ ਹੈ। ਤੇ ਪਹਿਲਾ ਹੈ ਨਿਊ ਐਲਬਮ ਦਾ ਆ ਗਿਆ ਏ ਫੋਰ ਅਰਜਨ, ਤੇ ਇਹ ਓਲਡ ਦਾ ਅਰਜਨ ਟੂ, ਤੇ ਇਹ Arjan Dhillon ਦੀ ਇੱਕ ਹੈ, ਤੇ ਪਿੱਛੇ ਲਿਖਿਆ ਹੋਇਆ ਹੈ, ਛੱਡ ਪਰੇ ਸਾਡਾ ਜੀ ਨਹੀਂ ਲੱਗਣਾ, ਸੁਰਗਾਂ ਵਿੱਚ ਪੰਜਾਬ ਨਹੀਂ ਹੋਣਾ।
ਯਾਰ ਇਹ ਤੇ ਮੇਰੇ ਕੰਮ ਦੀ ਚੀਜ਼ ਹੈ।
ਤੇ ਤੀਜੀ ਹੈਗੀ ਏ, ਸਾਰਾ ਜੱਗ ਆਖਦਾ ਏ ਸਾਨੂੰ ਵੀ ਯਕੀਨ ਏ, ਤੂੰ ਸਭ ਤੋਂ ਹਸੀਨ ਏ, ਤੂੰ ਸਭ ਤੋਂ ਹਸੀਨ ਏ। ਓ ਸਾਰਾ ਜੱਗ ਆਖਦਾ ਏ, ਹੂੰ, ਸਾਰਾ ਜੱਗ ਆਖਦਾ ਏ ਮੈਨੂੰ ਵੀ ਯਕੀਨ ਏ, ਤੂੰ ਸਭ ਤੋਂ ਹਸੀਨ ਏ, ਤੂੰ ਸਭ ਤੋਂ ਹਸੀਨ ਏ, ਤੂੰ ਸਭ ਤੋਂ ਹਸੀਨ ਏ। ਤੇ ਚੌਥਾ ਆ ਗਿਆ ਜੀ, ਇਹ ਹੈਗਾ ਪਾਸੇ ਰਹਿ ਪਾਸੇ ਰਹਿ ਨੇੜੇ ਨਾ ਲੱਗ, ਜੱਟ ਪੈਟਰੋਲ ਜਵਾਨੀ ਅੱਗ। ਉਹ ਜੱਟ ਪੈਟਰੋਲ ਜਵਾਨੀ ਅੱਗ, ਆ ਦੇਖੋ।
ਇਹ ਤਾਂ ਮੈਂ ਸੁਣਿਆ ਹੀ ਨਹੀਂ ਇਹਦਾ ਗਾਣਾ।
ਹਾਂ, ਇਹ ਵੀ ਘੈਂਟ ਗਾਣਾ। ਤੇ ਉਸ ਤੋਂ ਬਾਅਦ ਪੰਜਵਾਂ ਹੈ, ਅਰਜਨ ਇਤਿਹਾਸ ਸੁਣਾਵੇ ਨਾਲੇ ਬਣਾ ਕੇ ਜਾਊਗਾ। ਹੋ ਅਰਜਨ ਇਤਿਹਾਸ ਸੁਣਾਵੇ ਨਾਲੇ ਬਣਾ ਕੇ ਜਾਊਗਾ।
ਕਿਹੜਾ ਗਾਣਾ?
ਤੇ ਇੱਕ ਲਿਖਿਆ ਹੋਇਆ ਪਿੱਛੇ, ਜਦ ਸੱਜਣਾ ਨੇ ਅਸਲੀ ਰੰਗ ਦਿਖਾਉਣਾ ਏ, ਮੈਂ ਉਡੀਕਾਂ ਰੋ ਕੇ ਫੋਨ ਤੇਰਾ ਕਦੇ ਆਉਣਾ ਏ। ਹੂੰ, ਦਰਰਰਰ, ਦਰਰਰ।
ਕਿੰਨੇ ਦੇ ਮੰਗਾਏ ਸੀ ਇਹ ਤੁਸੀਂ?
ਤੇ ਇਹ ਕਾਫੀ ਮਹਿੰਗੇ ਨੇ ਵੈਸੇ ਤਾਂ, ਪਰ ਮੈਨੂੰ ਉਮੀਦ ਸੀ ਕਿ ਵੀ ਦਸ ਆਉਣਗੇ, ਪਰ ਇਹ ਪੰਜ ਨੇ। ਇਹਨਾਂ ਨੇ ਕੀ ਕੀਤਾ, ਦਸ ਕਹਿ ਕੇ ਆ ਅਗਲਾ ਪਿਛਲਾ ਪਾਸਾ ਟੋਟਲ ਦਸ ਹੋ ਗਏ, ਪੰਜ ਮਤਲਬ ਦੋ ਦੋ ਆ ਹੋ ਗਏ ਨਾ। ਚਲੋ ਕੋਈ ਗੱਲ ਨਹੀਂ, ਪਰ ਮਹਿੰਗੇ ਨੇ ਕਾਫੀ ਯਾਰ ਇਹ।
ਦਿਖਾਇਓ ਮੈਨੂੰ, ਦੋ ਦੇ ਦੋ ਮੈਨੂੰ।
ਇਹ ਦੋ ਢਾਈ ਸੌ ਰੁਪਏ ਦੇ ਨੇ ਪੰਜ, ਪੰਜਾਹ ਰੁਪਏ ਦਾ ਇੱਕ ਹੈ ਸਮਝ ਲਓ, ਤੇ ਬਾਕੀ ਡਿਲੀਵਰੀ ਚਾਰਜ। ਤੇ ਇੱਧਰ ਕਾਕਾ ਜੀ ਸਾਡੇ ਦੇਖੋ,
ਸਿੱਧਾ ਕਰ ਇਹਨੂੰ।
ਹੂੰ ਕਿ ਅੱਜ ਉਹਨੂੰ ਬਿਨਾ ਮਿਲੇ ਮੁੜ ਆਏ ਆ। ਤੇ ਉਹੀ ਗੱਲ ਹੋ ਗਈ ਜਿਹੜੇ ਜਿਹੜਾ ਡਰ ਸੀ। ਬਾਅਦ ਚ ਬਾਅਦ ਚ ਬਾਅਦ ਚ। ਅੱਛਾ ਚੱਲ ਠੀਕ ਹੈ, ਠੀਕ ਹੈ, ਠੀਕ ਹੈ, ਸੌਰੀ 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 ਸੌਰੀ। ਤੇ ਗੱਲ ਐਦਾਂ ਵੀ Arjan Dhillon ਦੇ ਹੁਣ ਸਾਰੇ ਫੈਨ ਨੇ ਗਾਣਿਆਂ ਦੇ, ਤੇ ਮੈਂ ਵੀ ਸੋਚਿਆ ਚੱਲ ਐ ਮੰਗਾ ਲਈ, ਆਪਾਂ ਵੀ ਫੈਨ ਬਹੁਤ ਤਗੜੇ ਆ। ਤੇ ਇਹਦੀ ਮੈਂ ਇੱਕ ਨਾ ਸਪੈਸ਼ਲ ਵੀਡੀਓ ਬਣਾਵਾਂਗਾ Instagram ਵਾਸਤੇ, ਉਹ Instagram ਤੇ ਪਾਵਾਂਗੇ ਆਪਾਂ। ਤੇ ਬਾਕੀ ਇੱਕ ਮੈਂ ਕਿਤਾਬ ਮੰਗਾਈ ਹੋਈ ਹੈ, ਤੇ ਚਾਲੀ ਦਿਨ ਕਿਤਾਬ ਜਿਹੜੀ ਸੀਗੀ, ਤੇ ਜਿਹੜੀ ਚਾਲੀ ਜਿਹੜੀ ਚਾਲੀ ਦਿਨ ਕਿਤਾਬ ਸੀ ਉਹ ਮੈਂ ਪੂਰੀ ਕਰ ਚੁੱਕਿਆ, ਪੜ੍ਹ ਚੁੱਕਿਆ, ਪੂਰੀ ਪੜ੍ਹ ਲਈ ਏ। ਤੇ ਹੁਣ ਜਿਹੜੀ ਪੰਜਾਬ ਜਿਹੜੀ ਤੇ ਹੁਣ ਕਿਤਾਬ ਆਪਾਂ ਮੰਗਾਈਏ ਪੰਜਾਬ ਬਾਰੇ, ਹੈ ਨਾ, ਤੇ ਬਹੁਤ ਐਡੀ ਐਡੀ ਮੋਟੀ ਕਿਤਾਬ, ਤੇ ਉਹ ਇਸ਼ਤਿਆਕ ਅਹਿਮਦ ਦੀ ਕਿਤਾਬ ਹੈ, ਤੇ ਉਹ ਪੜ੍ਹਨੀ ਸ਼ੁਰੂ ਕਰਾਂਗੇ।
ਮੰਨੀ ਨੂੰ ਫੜਾ ਦੇ।
ਹੁਣ ਮਹਾਰਾਣੀ ਜਿੰਦਾ ਦੀ ਮੈਂ ਕਿਤਾਬ ਵੈਸੇ ਪੜ੍ਹ ਰਿਹਾ, ਛੋਟੀ, ਉਹ ਨਾਵਲ ਹੀ ਹੈ, ਉਹ ਪੜ੍ਹ ਰਿਹਾ। ਤੇ ਉਸ ਤੋਂ ਬਾਅਦ ਫਿਰ ਉਹ ਪੰਜਾਬ ਜਿਹੜੀ ਹੈ ਉਹਦੇ ਵਿੱਚ ਸਾਰਾ A to Z Punjab ਬਾਰੇ ਲਿਖਿਆ ਹੋਇਆ ਇਸ਼ਤਿਆਕ ਅਹਿਮਦ ਨੇ, ਤੇ ਉਹ ਆਪਾਂ ਕਿਤਾਬ ਪੜ੍ਹਨੀ ਸ਼ੁਰੂ ਕਰਾਂਗੇ। ਮੈਂ ਉਹਦੇ ਕਰਕੇ ਫਿਰ ਇਹ bookmark ਮੰਗਾਇਆ, ਕਿਉਂਕਿ ਕਾਫੀ ਮੋਟੀ ਕਿਤਾਬ ਹੈ, ਤੇ ਤਾਂ ਕਰਕੇ ਫਿਰ ਮੈਂ bookmark ਮੰਗਾਏ ਸੀ। ਹੋਰ ਮੰਗਾਵਾਂਗਾ ਪਰ ਥੋੜ੍ਹੇ ਸਸਤੇ ਮੰਗਾਵਾਂਗਾ, ਇਹ ਤਾਂ ਬਹੁਤ ਮਹਿੰਗੇ ਨੇ, ਮਹਿੰਗੇ ਪੈ ਗਏ, ਕਿਉਂਕਿ ਇਹ ਸਪੈਸ਼ਲ ਮੈਨੂੰ ਲੱਗਦਾ ਬਣਾਏ ਨੇ ਉਹਨਾਂ ਨੇ, ਹੈ ਨਾ, ਤਾਂ ਕਰਕੇ ਸਸਤੇ ਵੀ ਆਉਂਦੇ ਨੇ। ਤੇ ਮੈਂ ਚਲੋ ਇਹ ਮੰਗਾ ਲਿਆ, ਹੁਣ ਦੇਖਦਾ ਮੰਗਾ ਦਾਂਗਾ ਮੈਂ ਤੈਨੂੰ ਕਲਰਫੁੱਲ ਜਿਹੇ
ਮੰਗਾ ਲੈਣੇ ਸੀ, ਮੈਨੂੰ ਤੇ ਬਹੁਤ ਲੋੜ ਆ।
ਹੁਣੇ ਦਿੱਤੇ ਇਹਨੂੰ ਦੇ।
ਫੁੱਲਾਂ ਵਾਲੇ ਇੱਦਾਂ ਦੇ ਉਹ bookmark ਹੁੰਦੇ ਨੇ,
ਇਹ ਸਟੀਮ ਦਿੱਤੀ ਹੁਣ।
ਬੜੀ ਵੱਡੀ ਪ੍ਰੋਬਲਮ ਸੋਲਵ ਕਰਤੀ ਤੁਸੀਂ ਤੇ, ਦੋ ਦੇ ਦਿਓ ਬਸ ਮੈਨੂੰ।
ਮਤਲਬ ਮੰਗਾ ਲਾਂਗੇ ਹੋਰ, ਠੀਕ ਹੈ ਨਾ। ਤੇ ਉਹ ਫਿਰ ਕਿਤਾਬ ਜਿਹੜੀ ਹੈ ਉਹ ਕੱਲ੍ਹ ਨੂੰ ਆ ਜਾਣੀ ਹੈ, ਤੇ ਫਿਰ ਆਪਾਂ ਉਹ ਪੜ੍ਹਨੀ ਸ਼ੁਰੂ ਕਰਨੀ ਹੈ, ਠੀਕ ਹੈ ਜੀ। ਤੇ ਇਹ ਮੈਂ ਬਸ ਛੋਟੀ ਜਿਹੀ ਵੀਡੀਓ ਮੈਂ ਤਾਂ ਹੀ ਬਣਾਉਣੀ ਸੀ, ਮੈਂ ਕਿਹਾ ਤੁਹਾਨੂੰ ਦਿਖਾਵਾਂ। ਤੇ ਇਹ ਜਿਹੜੇ bookmarks ਇਹ ਮੈਂ ਮੰਗਾਏ ਨੇ Arjan Dhillon ਦੇ।
ਪੈ ਗਈ ਸਬਜ਼ੀ।
ਮੰਨੀ ਦੇਖੇ ਤੂੰ?
ਹੁਣ ਤੇ ਆਇਆ ਹੁਣ।
ਹਾਂ ਦੇਖੋ,
ਜਿੱਥੋਂ ਪੇਜ ਆਪਾਂ ਛੱਡਨੇ ਆ ਉੱਥੇ ਇਹਨੂੰ ਲਗਾ ਦੇਣਾ ਹੈ।
ਹਾਂ
ਅੱਛਾ।
ਯੈਸ, ਆਹ ਦੇਖ ਪਿੱਛੇ ਮੈਗਨੇਟ ਲੱਗੇ ਹੋਏ ਨੇ ਨਾ।
ਮੰਨੀ ਪੱਦ ਕਿਹਨੇ ਮਾਰਿਆ?
ਹਾਂ
ਗੰਦਾ ਤੂੰ ਮਾਰਿਆ।
ਮੰਮੀ ਕਾਕੇ ਓਏ ਆਦੀ ਬਾਬੂ ਯਾ ਬੜੀ ਚੋਣੀ ਭਟੂਰੀ।
ਇਹ ਮੇਰਾ ਸੋਨਾ ਪੁੱਤਰੀਏ, ਇਹ ਇਹ ਮੇਰਾ ਸੋਨਾ ਪੁੱਤਰੇ, ਇਹ ਬੜੀਆਂ ਚੰਗੀਆਂ ਗੱਲਾਂ ਕਰਦਾ ਏ। ਹਾਂ, ਵਾਹਿਗੁਰੂ ਕਰੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਆਕੇ ਵਾਹਿਗੁਰੂ ਕਰ ਲੋ, ਵਾਹਿਗੁਰੂ ਵਾਹਿਗੁਰੂ। ਉਧਰ ਵੇ ਮੰਮਾ ਵੱਲ ਵੇਖੋ, ਮੰਮਾ। ਓ ਓ ਓ ਓ ਓ ਓ।
ਕਾਕੇ ਓਏ ਐ।
ਓ ਓ ਓ ਓ ਓ ਓ ਓ ਉਧਰ ਉਧਰ, ਉਹ ਉਹ ਛੁਰਕਣਾ ਵੱਜਦਾ ਪਿਆ, ਪਤਾ ਨਹੀਂ ਕਿੱਧਰ ਵੇਖਦਾ ਏ।
ਐ ਐ ਤੁਹਾਡੀ ਚੁੰਨੀ ਨੂੰ ਲੱਗਿਆ।
ਹੂੰ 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 ਪਜਾਮਾ ਵੇ ਇਹਦਾ ਕਿੱਥੇ ਚੱਲਿਆ, ਚਾਮੀ ਵੇ ਕਿੱਥੇ ਚੱਲੀ, ਟਾਮਾ ਵੇ ਕਿੱਥੇ ਚੱਲਿਆ।
ਹਾਏ ਸਾਰਾ ਜੱਗ ਆਖਦਾ ਏ ਮੈਨੂੰ ਵੀ ਯਕੀਨ ਏ, ਤੂੰ ਸਭ ਤੋਂ ਹਸੀਨ ਏ, ਤੂੰ ਸਭ ਤੋਂ ਹਸੀਨ ਏ,
ਆਖੋ ਚੋਨੇ ਪੁੱਤਰੀ ਦੀ, ਚੋਨਾ ਮੇਰਾ ਪੁੱਤਰੀ, ਚੋਨਾ ਮੇਰਾ ਪੁੱਤਰੀ, ਚੋਨਾ ਮੇਰਾ ਪੁੱਤਰੀ, ਚੋਨਾ ਏ।
ਚਲੋ।
ਤੂੰ ਸਭ ਤੋਂ ਹਸੀਨ ਏ, ਤੂੰ ਸਭ ਤੋਂ ਹਸੀਨ ਏ।
ਹੱਥ ਪੈਰ ਹੱਥ ਪੈਰ ਹੀ ਨਾ ਮੇਰੇ ਕੋਲ ਮੈਂ ਜਾਵਾਂ। ਅੱਲਾ ਦੇ ਪਜਾਮੇ ਔਖਾ ਹੁੰਦਾ ਵੇ। ਆਵੇ ਫੜਦਾ ਸਨੀ, ਫੜਦਾ ਓਏ, ਸਨੀ ਫੜਦਾ ਵੇ।
ਲੈ ਫੜੀ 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 ਫੜੀ। ਫੜ ਫੜ ਫੜ, ਪਕੜੋ।
ਨਾ ਕਹਿੰਦਾ ਨਾ,
ਨਹੀਂ,
ਇਹਨੂੰ Arjan Dhillon ਪਸੰਦ ਨਹੀਂ ਆਇਆ।
ਕਹਿੰਦਾ Arjan Dhillon ਕਾਲਾ। ਆਹੋ, ਪਸੰਦ ਨਹੀਂ ਆਇਆ ਹੱਕੇ ਨੂੰ। ਹਾਂ।
ਉਹ ਰੰਗ ਪੱਕੇ ਜੱਟਾਂ ਦੇ, ਅਥਰੀ ਆ ਟੋਰ ਕੁੜੇ, ਲੱਗਦਾ ਤੂੰ ਚੁਣਦੀ ਏ ਵਰਕ ਫਰੋਮ ਹੋਮ ਕੁੜੇ, ਰੋਟੀ ਪਊ ਲਾਉਣੀ ਬਈਆਂ ਦੀ, ਦੇਖ ਲਾ ਜੇ ਯਾਰੀ ਲਾਉਣੀ ਨੀ, ਸਾਡੀ ਹਾੜੀ ਸੋਹਣੀ ਨੀ, ਤੇਰੇ ਸਮਝ ਨੀ ਆਉਣੀ ਨੀ।
ਉਹ ਰੋਂਦਾ ਪਿਆ।
ਨਾ ਗੱਲਾਂ ਕਰਦਾ ਪਿਆ ਸੰਨੀ ਨਾਲ, ਗਾਣਾ ਗਾਉਂਦਾ ਨਾ।
ਸਾਡੀ ਹਾੜੀ ਸੋਹਣੀ ਨੀ, ਤੇਰੇ ਸਮਝ ਨੀ ਆਉਣੀ ਨੀ।
ਕਰ ਕਰ
ਵੀਡੀਓ ਦਾ ਤੇ ਅੱਜ ਕਬਾੜਾ ਕਰਤਾ ਅੱਜ ਵੀਡੀਓ ਦਾ, ਸੱਚੀ ਗੱਲ ਹੈ।
ਓਏ ਓਏ ਵੇਖੀ, ਕਰ ਗਾ।
ਹਾਂ ਬੱਚੂ।
ਗਾ ਗਾਣਾ।
ਹਾਂਜੀ ਸੁਣ, ਹਾਂਜੀ।
ਗਾਣਾ ਗਾ ਦੇ।
ਸੋ ਜਿਆ ਅਗਲੋ, ਸਾਨੂੰ ਵੀ ਸੋ ਲੈਣ ਦੇ ਅਗਲੋ। ਭਾਈ ਸਾਹਿਬ, ਭਾਈ ਸਾਹਿਬ ਜੀ ਸਾਨੂੰ ਆ ਗੋ।
ਹੋ ਗਿਆ।
ਆ ਦੇਖੀ, ਆ ਦੇਖੀ, ਆ ਦੇ ਕਾਕੇ, ਆ ਦੇ। ਤੂੰ ਸਭ ਤੋਂ ਹਸੀਨ ਏ, ਤੂੰ ਸਭ ਤੋਂ
ਟਾਈਮ ਕਿੰਨਾ ਹੋ ਚੁੱਕਿਆ ਵੀ ਦੱਸ ਦੋ। ਸਾਢੇ ਬਾਰਾਂ ਹੋ ਗਏ ਨੇ।
ਹੈਂ?
ਤੇ ਹੋਰ ਕੀ ਹੈ, ਸਾਢੇ ਬਾਰਾਂ ਹੋਏ ਨੇ।
ਹਸੀਨ ਏ, ਤੂੰ ਸਭ ਤੋਂ ਹਸੀਨ ਏ।
ਤੇ ਕਾਕਾ ਨੂੰ ਕੋਈ ਪਤਾ ਨਹੀਂ ਮੈਂ ਵੀ ਸੋਣਾ।
ਟਾਈਮ ਖਾਇਓ ਬੋਲਦੇ।
ਮਾਸੂਮ ਇਹ ਦੁਆ ਜਿਹੀ, ਕੱਤੇ ਦੀ ਕਪਾਹ ਜਿਹੀ।
ਸਾਢੇ ਬਾਰਾਂ ਹੋ ਗਏ ਨੇ। ਜੇ ਅਸੀਂ ਸੋਣਾ ਹੀ ਰਾਤ ਇੱਕ ਦੋ ਦੋ ਤਿੰਨ ਤਿੰਨ ਵਜੇ।
ਅਜੇ ਤੇ ਉਹ ਵੱਡੀ ਆਫਤ ਜਿਹੜੀ ਉਹ ਸੁੱਤੀ ਹੋਈ ਹੈ।
ਉਹਨੇ ਉੱਠਣਾ ਹੈ ਹੁਣ।
ਉਹ ਸੌਂ ਗਈ ਹੈ, ਸ਼ੁਕਰ ਕਰ।
ਉਹ ਨਾ, ਉਹ ਉੱਠਣ ਵਾਲੀ ਏ ਹੁਣ, ਉਹ ਉੱਠੇਗੀ ਪੱਕਾ।
ਹਾਂਜੀ ਬੂਬੂ, ਹਾਂਜੀ ਬੂਬੂ।
ਨਹੀਂ ਤੇ ਉਹ ਵੀ ਇੱਕ ਦੋ ਵਜਾਂਦੀ ਰੋਜ਼ ਅਜੇ ਵੀ। ਇੱਧਰ ਵੇਖ ਇਹ ਉਹ
ਚਲੋ ਜੀ, ਸੋਇਓ ਆਰਾਮ ਨਾਲ ਹੁਣ। ਆਹੋ, ਸਾਨੂੰ ਵੀ ਸੌਣ ਦਿਓ।
ਚਾ ਸੋਨੀਓ,
ਉਹ ਜੱਟ ਪੈਟਰੋਲ ਜਵਾਨੀ ਅੱਗ ਪੈਟਰੋਲ ਜਵਾਨੀ,
ਮੇਰਾ ਜੂਮੀਓ।
ਜੁਮੀਓ, ਇਹ ਜੁਮੀਓ ਉੱਧਰ ਵੇਖ।
ਹਾਏ ਸਾਰਾ ਜੱਗ ਆਖਦਾ ਏ।
ਸਨੀ, ਉਦੋਂ ਕਿਵੇਂ ਰੋਂਦੀ ਹੁੰਦੀ ਸੀ ਜੁਮੀਓ ਤੇ ਕਿੰਨੀ ਕੁ ਵੱਡੀ ਸੀ।
ਮਨਪ੍ਰੀਤ ਹੈਗੀ ਉਹ ਵੀਡੀਓ ਹੈਗੀ ਹੈ।
ਨਹੀਂ, ਉਹ ਕਿੱਡੀ ਕੁ ਸੀ ਉਦੋਂ ਜੁਮ।
ਮਨਪ੍ਰੀਤ ਮੇਰੀ ਇੱਕ ਫੋਟੋ ਖਿੱਚ ਦੇ ਇੱਕ।
ਲਓ ਜੀ।
ਚਾਪਾ ਉਹ ਲੰਮਾ।
ਉਹ ਸਾਰਾ ਜੱਗ।
ਬਸ ਕਰਦਾ ਬੰਦ ਇਹਨੂੰ।
ਵੀਡੀਓ ਫੋਟੋ ਖਿੱਚ ਦੇ ਇੱਕ। ਹੋਪ ਕਿ ਤੁਹਾਨੂੰ ਇਹ ਵੀਡੀਓ ਠੀਕ ਠਾਕ ਲੱਗੀ ਹੋਏਗੀ। ਜੇ ਲੱਗੀ ਹੈ ਤਾਂ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਤੇ ਜੁੜੇ ਰਹੋ ਵਲੌਗਾਂ ਦੇ ਨਾਲ, ਵਧੀਆ ਵਧੀਆ ਵਲੌਗ ਆਣਗੇ। ਫਿਲਹਾਲ ਤਾਂ ਹੁਣ ਬਸ ਇੱਦਾਂ ਕਾਕੇ ਕਰਕੇ ਥੋੜ੍ਹਾ ਜਿਹਾ ਅਸੀਂ ਵਿਅਸਤ ਬਹੁਤ ਜ਼ਿਆਦਾ ਆ, ਤੇ ਕਾਕਾ ਥੋੜ੍ਹਾ ਵੱਡਾ ਹੋਏਗਾ ਫਿਰ ਠਾ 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 ਠਾ। ਛੁੱਟੀ ਵਾਲੇ ਦਿਨ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਬਣ ਜਾਂਦਾ, ਤੇ ਵੈਸੇ ਜਦੋਂ ਛੁੱਟੀ ਨਹੀਂ ਹੁੰਦੀ ਤਾਂ ਕਾਕੇ ਕਰਕੇ ਬਿਜ਼ੀ ਹੋਈਦਾ, ਫਿਰ ਤਾਂ ਕਰਕੇ ਵਲੌਗ ਇੰਨਾ ਖਾਸ ਨਹੀਂ ਬਣ ਪਾਉਂਦਾ, ਤੇ ਉਹਦੇ ਲਈ ਸੌਰੀ। ਤੇ ਪਰ ਫਿਰ ਵੀ ਜੋ ਵੀ ਹੁੰਦਾ ਲਾਈਫ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰੀ ਜਾਂਦੇ ਹਾਂ, ਹਨਾ। ਤੇ ਤੁਸੀਂ ਬਸ ਆਪਣਾ ਸਪੋਰਟ ਬਣਾਈ ਰੱਖੋ ਤੇ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਕਾਕੇ ਨੇ ਵੀਡੀਓ।
ਨੰਨੂ ਤੋਂ ਬਚਾ ਦੱਸੋ।
ਚਲੋ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।